ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Dish ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਜੀ ਤੰਦੂਰ ਵਾਲੀ ਰੋਟੀ, ਬਿਲਕੁਲ ਸੌਖੇ ਤਰੀਕੇ ਨਾਲ। ਆਟਾ ਛਾਣ ਲਿਆ ਆਪਾਂ, ਹੁਣ ਪਾ ਦਿੰਨੇ ਜੀਰਾ ਇਹਦੇ ਵਿੱਚ। ਥੋੜ੍ਹੇ ਜਿਹੇ ਆਪਾਂ ਮਸਾਲੇ ਪਾ ਲੈਂਦੇ, ਟੇਸਟੀ ਬਣੂਗੀ। ਤੇ ਕਸੂਰੀ ਮੇਥੀ ਪਾ ਦਿੱਤੀ ਆ। ਪਹਿਲਾਂ ਜੀਰਾ ਪਾਇਆ, ਕਸੂਰੀ ਮੇਥੀ ਪਾਤੀ ਆ ਤੇ ਨਮਕ ਪਾ ਦਿੱਤਾ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾਣੇ ਜੀ ਹਰੀਆਂ ਮਿਰਚਾਂ, 3-4 ਕੱਟ ਕੇ ਪਾ ਦਿੱਤੀਆਂ ਆਪਾਂ ਬਰੀਕ ਬਰੀਕ। ਤੇ ਹੁਣ ਇਹਦੇ ਵਿੱਚ ਆਪਾਂ ਪਾਣੇ ਆ ਜੀ ਪਿਆਜ਼। ਪਿਆਜ਼ ਦੇ ਨਾਲ ਬਹੁਤ ਹੀ ਸਵਾਦ ਜਿਹੜੀਆਂ ਇਹ ਰੋਟੀਆਂ ਬਣਦੀਆਂ ਆ ਤੰਦੂਰ ਵਾਲੀਆਂ। ਤੇ ਆਪਾਂ ਜਿਹੜੀਆਂ ਬਿਨਾਂ ਤੰਦੂਰ ਤੋਂ ਹੀ ਤੰਦੂਰ ਵਾਲੀਆਂ ਰੋਟੀਆਂ ਜਿਹੜੀਆਂ ਕੁੱਕਰ ਵਿੱਚ ਬਣਾ ਕੇ ਤਿਆਰ ਕਰਨੀਆਂ, ਬਿਲਕੁਲ ਸੌਖੇ ਤਰੀਕੇ ਨਾਲ ਬਹੁਤ ਹੀ ਟੇਸਟੀ ਰੋਟੀਆਂ ਇਹ ਬਣ ਕੇ ਤਿਆਰ ਹੁੰਦੀਆਂ। ਪਹਿਲਾਂ ਆਪਾਂ ਮਸਾਲੇ ਪਿਆਜ਼ ਨੂੰ ਚੰਗੀ ਤਰ੍ਹਾਂ ਜਿਹੜਾ ਆਟੇ ਦੇ ਵਿੱਚ ਮਸਲ ਲੈਂਦੇ ਆ, ਤਾਂ ਕਿ ਪਿਆਜ਼ ਜਿਹੜਾ ਥੋੜ੍ਹਾ ਬਹੁਤਾ ਮੋਟਾ ਪੀਸ ਆ ਨਾ, ਉਹ ਇਕੱਲੇ ਇਕੱਲੇ ਹੋ ਜਾਊਗੇ। ਤੇ ਹੁਣ ਇਹਨੂੰ ਆਪਾਂ ਪਾਣੀ ਪਾ ਕੇ ਨਾ ਨੋਰਮਲ ਆਟੇ ਦੇ ਨਾਲ ਜਿਹੜਾ ਹੈ, ਜਿੱਦਾਂ ਆਪਾਂ ਰੋਟੀ ਵਾਲਾ ਆਟਾ ਗੁੰਨਦੇ ਨਾ, ਉਹਨੂੰ ਥੋੜ੍ਹਾ ਜਿਹਾ ਆਪਾਂ ਸਖਤ ਇਹਨੂੰ ਗੁੰਨਣਾ ਆ, ਕਿਉਂਕਿ ਅੱਗੇ ਤਾਂ ਬੀਬੀਆਂ ਜਿਹੜੀਆਂ ਆ ਆਮ ਹੀ ਤੰਦੂਰ ਵਾਲੀਆਂ ਰੋਟੀਆਂ ਬਣਾਉਣੀਆਂ ਸੀਗੀਆਂ। ਅੱਜ ਕੱਲ੍ਹ ਜਿਹੜਾ ਇਹ ਘਟ ਗਿਆ ਆ ਰਿਵਾਜ, ਤੇ ਆਪਾਂ ਇਹਨਾਂ ਨੂੰ ਕੁੱਕਰ ਵਿੱਚ, ਕੜਾਹੀ ਦੇ ਵਿੱਚ ਸੌਖੇ ਤਰੀਕੇ ਦੇ ਨਾਲ ਹੀ ਬਣਾ ਸਕਦੇ ਹਾਂ। ਜਦੋਂ ਵੀ ਦਿਲ ਕਰੇ ਨਾ ਤੰਦੂਰ ਵਾਲੀ ਰੋਟੀ ਮਿੱਠੀ ਬਣਾ ਲਓ, ਲੂਣ ਵਾਲੀ ਬਣਾ ਲਓ, ਤੇ ਜਦੋਂ ਵੀ ਦਿਲ ਕਰੇ ਤੁਸੀਂ ਬਣਾ ਕੇ ਖਾ ਸਕਦੇ। ਪਹਿਲਾਂ ਤਾਂ ਆਪਾਂ ਕਰਦੇ ਹਾਂ ਆਟਾ ਤਿਆਰ। ਵੀਡੀਓ ਨੂੰ ਸਕਿੱਪ ਨਾ ਕਰਿਓ, ਐਂਡ ਤੱਕ ਦੇਖਿਓ, ਬਿਲਕੁਲ ਸੌਖਾ ਤਰੀਕਾ ਅਸੀਂ ਦੱਸਣਾ ਆ। ਦੇਖੋ ਆਟਾ ਥੋੜ੍ਹਾ ਜਿਹਾ ਆਪਾਂ ਸਖਤ ਗੁੰਨਿਆ ਨਾ, ਇਹਨੂੰ ਆਪਾਂ ਢੱਕ ਦਿੱਤਾ ਆਟੇ ਨੂੰ, ਤੇ ਇਹਨੂੰ ਆਪਾਂ 5-7 ਮਿੰਟ ਨਾ ਢੱਕ ਦੇਣਾ ਆਟੇ ਨੂੰ, ਤਾਂ ਕਿ ਇਹ ਚੰਗੀ ਤਰ੍ਹਾਂ ਜਿਹੜਾ ਹੈ ਸੈੱਟ ਹੋ ਜਾਵੇ। ਤੇ ਹੁਣ ਆਪਾਂ ਇਹਦਾ ਕਰਦੇ ਪੇੜਾ। ਇਹਨੂੰ ਹੁਣ ਸੁੱਕਾ ਆਟਾ ਬਿਲਕੁਲ ਨਹੀਂ ਲਾਉਣਾ ਹੈਗਾ, ਨਾ ਇਹਨੂੰ ਪੇੜਾ ਕਰਨ ਲੱਗਿਆ ਨੇ, ਨਾ ਵਧਾਉਣ ਲੱਗਿਆ ਨੇ, ਬਿਲਕੁਲ ਸੁੱਕਾ ਆਟਾ ਨਹੀਂ ਲਾਉਣਾ। ਤੇ ਜਿਨ੍ਹਾਂ ਕੋਲੋਂ ਤੰਦੂਰ ਵਾਲੀ ਰੋਟੀ ਵੱਧਦੀ ਨਹੀਂ ਨਾ, ਤੇ ਉਹਨਾਂ ਲਈ ਵੀ ਆਪਾਂ ਸੌਖਾ ਤਰੀਕਾ ਜਿਹੜਾ ਬਿਲਕੁਲ ਦੱਸਾਂਗੇ, ਤੇ ਸਕਿੱਪ ਨਾ ਕਰਿਓ, ਐਂਡ ਤੱਕ ਵੀਡੀਓ ਨੂੰ ਦੇਖਿਓ, ਸੌਖੇ ਤੋਂ ਸੌਖਾ ਤਰੀਕਾ ਆਪਾਂ ਦੱਸਾਂਗੇ। ਦੇਖੋ ਆਪਾਂ ਪਾਣੀ ਦਾ ਹੱਥ ਲਾ ਕੇ ਪੇੜਾ ਕੀਤਾ, ਪਾਣੀ ਦਾ ਹੱਥ ਲਾ ਕੇ ਰੋਟੀ ਨੂੰ ਆਪਾਂ ਵਧਾਵਾਂਗੇ, ਕਿਉਂਕਿ ਅੱਜ ਕੱਲ੍ਹ ਬੱਚਿਆਂ ਤੋਂ ਜਿਹੜਾ ਕੁੜੀਆਂ ਤੋਂ ਰੋਟੀ ਇਹ ਇੱਦਾਂ ਨਹੀਂ ਬਣਦੀ ਹੱਥ ਦੇ ਨਾਲ, ਤੇ ਆਪਾਂ ਤਾਂ ਬਣਾ ਲਈਦੀ ਆ ਨਾ। ਤੇ ਦੇਖੋ ਇੱਦਾਂ ਆਪਾਂ ਰੋਟੀ ਜਿਹੜੀ ਵਧਾ ਲਈ ਆ, ਇਹਨੂੰ ਆਪਾਂ ਰੱਖ ਦਿੰਦੇ ਆ। ਮੈਂ ਪੌਣਾ ਰੱਖਿਆ ਆ ਇੱਕ ਪਲੇਟ ਦੇ ਵਿੱਚ, ਇਹਦੇ ਵਿੱਚ ਆਪਾਂ ਰੋਟੀਆਂ ਪਹਿਲਾਂ ਤਿਆਰ ਕਰਕੇ ਰੱਖ ਲੈਣੀਆਂ। ਤੇ ਇੱਕ ਰੱਖ ਕੇ ਢੱਕਤੀ ਹੈ, ਢੱਕ ਦੇਣਾ ਇਹਨੂੰ, ਨਹੀਂ ਤਾਂ ਇਹ ਥੋੜ੍ਹੀ ਹਵਾ ਖੁਸ਼ਕ ਚੱਲਦੀ ਤਾਂ ਹਾਰਡ ਜਿਹੀਆਂ ਹੋ ਜਾਂਦੀਆਂ। ਤੇ ਹੁਣ ਫੇਰ ਆਪਾਂ ਦੂਜਾ ਪੇੜਾ ਲਿਆ। ਇਹ ਮੈਂ ਹੋਰ ਸੌਖਾ ਤਰੀਕਾ ਤੁਹਾਨੂੰ ਦੱਸੂਗੀ। ਉਸੇ ਪਰਾਤ ਵਿੱਚ ਆਪਾਂ ਪਾਣੀ ਵਾਲਾ ਹੱਥ ਲਾ ਲਿਆ, ਪੇੜਾ ਆਪਾਂ ਨਾਰਮਲ ਕਰਕੇ ਪਾਣੀ ਵਾਲਾ ਹੱਥ ਲਾ ਕੇ ਦੇਖੋ ਐਦਾਂ ਬਿਲਕੁਲ ਆਸਾਨ ਤਰੀਕੇ ਨਾਲ ਰੋਟੀ ਵੱਧ ਜਾਂਦੀ ਆ, ਕੋਈ ਚਿੰਬੜਦੀ ਨਹੀਂ ਗੀ, ਕੋਈ ਔਖਾ ਨਹੀਂ ਹੁੰਦਾ। ਬਸ ਐਸੇ ਤਰ੍ਹਾਂ ਹੱਥ ਦੇ ਨਾਲ ਦਬਾ ਦਬਾ ਕੇ ਨਾ ਤੁਸੀਂ ਰੋਟੀ ਨੂੰ ਵਧਾ ਲਓ। ਦੇਖੋ ਹੈ ਨਾ ਸੌਖਾ ਬਿਲਕੁਲ ਤਰੀਕਾ। ਪੇੜਾ ਤਾਂ ਆਪਾਂ ਕਰ ਸਕਦੇ ਹਾਂ, ਰੋਟੀ ਨਹੀਂ ਵੱਧਦੀ ਹੁੰਦੀ, ਤੇ ਇਸ ਤਰ੍ਹਾਂ ਰੋਟੀ ਨੂੰ ਵਧਾ ਲਓ। ਜਿੰਨੀ ਮਰਜ਼ੀ ਇਹਨੂੰ ਪਤਲੀ ਕਰ ਲਓ, ਜਿੰਨੀ ਮਰਜ਼ੀ ਇਹਨੂੰ ਮੋਟੀ ਰੱਖ ਲਓ। ਲਓ ਜੀ, ਆਪਾਂ ਰੋਟੀ ਜਿਹੜੀ ਇੱਦਾਂ ਤਿਆਰ ਕਰ ਲਈ, ਪਾਣੀ ਲਾਏ ਆਪਾਂ ਪਰਾਤ ਵਿੱਚ, ਆਰਾਮ ਨਾਲ ਰੋਟੀ ਚੱਕ ਹੋ ਜਾਂਦੀ ਹੈ।
ਤੇ ਇਹਨੂੰ ਵੀ ਆਪਾਂ ਜਿਹੜਾ ਆ ਇੱਦਾਂ ਮੈਂ ਪਹਿਲਾਂ 3-4 ਰੋਟੀਆਂ ਜਿਹੜੀਆਂ ਇੱਦਾਂ ਬਣਾ ਕੇ ਰੱਖ ਲੈਣੀਆਂ ਤਾਂ ਕਿ ਇੱਕੋ ਸਮੇਂ ਜਿਹੜੀਆਂ ਆਪਾਂ ਲਾ ਲਈਏ। ਕੁੱਕਰ ਮੈਂ ਗਰਮ ਰੱਖਿਆ ਆ, ਕੜਾਹੀ ਵਿੱਚ ਵੀ ਬਣਾ ਸਕਦੇ ਤੁਸੀਂ, ਕੁੱਕਰ ਵਿੱਚ ਵੀ ਬਣਾ ਸਕਦੇ। ਮੈਂ ਕੁੱਕਰ 'ਚ ਬਣਾਉਣ ਲੱਗੀ ਆ ਤੇ ਥੋੜ੍ਹਾ ਜਿਹਾ ਧਿਆਨ ਨਾਲ ਰੋਟੀ ਨੂੰ ਲਾਉਣਾ ਪੈਂਦਾ। ਦੇਖੋ ਰੋਟੀ ਕਿੰਨੀ ਸੋਹਣੀ ਬਣ ਕੇ ਤਿਆਰ ਹੋ ਗਈ ਆ। ਜਿੰਨੀ ਮਰਜ਼ੀ ਇਹਨੂੰ ਤੁਸੀਂ ਪਤਲੀ ਕਰ ਲਓ। ਕੁੱਕਰ ਆਪਾਂ ਗਰਮ ਰੱਖਿਆ ਆ ਤੇ ਹੁਣ ਇਹਨੂੰ ਜਦੋਂ ਰੋਟੀ ਨੂੰ ਆਪਾਂ ਲਾਉਣਾ ਆ ਨਾ, ਪਾਣੀ ਵਾਲਾ ਹੱਥ ਜ਼ਰੂਰ ਲਾਉਣਾ। ਜਿੱਧਰੋਂ ਇਹ ਕੁੱਕਰ ਨਾਲ ਚਮੇੜਦੀ ਰੋਟੀ, ਉਧਰਲੇ ਪਾਸੇ ਪਾਣੀ ਜ਼ਰੂਰ ਲਾਉਣਾ। ਦੇਖੋ ਉੱਪਰਲੇ ਪਾਸੇ ਆਪਾਂ ਪਾਣੀ ਲਾਇਆ ਤੇ ਹੁਣ ਇੱਧਰਲਾ ਪਾਸਾ ਜਿਹੜਾ ਆਪਾਂ ਕੁੱਕਰ ਦੇ ਨਾਲ ਚਮੇੜਨਾ ਆ, ਤਾਂ ਹੀ ਰੋਟੀ ਚਿੰਬੜੂਗੀ। ਤੇ ਲਓ ਜੀ, ਹੈ ਨਾ ਸੌਖਾ ਤਰੀਕਾ, ਬਸ ਥੋੜ੍ਹਾ ਜਿਹਾ ਸਾਵਧਾਨੀ ਨਾਲ, ਕਿਉਂਕਿ ਕੁੱਕਰ ਬਹੁਤ ਗਰਮ ਹੋਏ ਆ। ਤੇ ਇਸ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਜਿਹੜੀਆਂ ਆ, 4 ਕੁ ਰੋਟੀਆਂ 'ਚ ਲੱਗੂਗੀਆਂ, 4 ਰੋਟੀਆਂ ਆਪਾਂ ਇੱਦਾਂ ਆਰਾਮ ਦੇ ਨਾਲ ਲਾ ਦੇਣੀਆਂ। ਦੇਖੋ ਜੀ, ਪਾਣੀ ਵਾਲਾ ਹੱਥ ਇੱਦਾਂ ਲਾਓ ਤੇ ਇੱਧਰਲਾ ਪਾਸਾ ਜਿਹੜਾ ਕੁੱਕਰ ਦੇ ਨਾਲ ਐ ਚਮੇੜ ਦੋ। ਬਿਲਕੁਲ ਸੌਖਾ ਤਰੀਕਾ, ਜਦੋਂ ਦਿਲ ਕਰਦਾ ਤੁਸੀਂ ਤੰਦੂਰ ਵਾਲੀ ਰੋਟੀ ਇੱਦਾਂ ਬਣਾ ਕੇ ਖਾ ਸਕਦੇ ਆ। ਤੁਸੀਂ ਐਂਡ ਤੇ ਦੇਖਿਓ ਵੀ ਰੋਟੀਆਂ ਕਿੰਨੀਆਂ ਸੋਹਣੀਆਂ ਬਣੀਆਂ, ਐਨ ਪੱਕੀਆਂ ਆ ਤੇ ਬਿਲਕੁਲ ਕੱਚੀ ਨਹੀਂ ਰੋਟੀ ਰਹੂਗੀ ਤੇ ਐਨ ਪੱਕੀਆਂ ਰੋਟੀਆਂ। ਸੇਕ ਨੂੰ ਆਪਾਂ ਜਿਹੜਾ ਆ ਮੀਡੀਅਮ ਰੱਖਿਆ ਆ। ਕੁੱਕਰ ਆਪਣਾ ਗਰਮ ਹੋ ਗਿਆ ਆ, ਸੇਕ ਆਪਾਂ ਜਿਹੜਾ ਮੀਡੀਅਮ ਰੱਖਿਆ ਆ ਤੇ ਕੁੱਕਰ ਗਰਮ ਇੱਕ ਪਾਸਾ ਤਾਂ ਐਦਾਂ ਇਹਨਾਂ ਦਾ ਪੱਕ ਜਾਣਾ ਆ। 4 ਰੋਟੀਆਂ ਇਹਦੇ ਵਿੱਚ ਲੱਗਣੀਆਂ ਆ। ਦੇਖੋ 3 ਮੈਂ ਲਾ ਦਿੱਤੀਆਂ, ਇੱਕ ਰੋਟੀ ਇੱਧਰ ਹੋਰ ਲਾਉਣੀ ਆ ਮੈਂ। ਤੇ ਚਾਰੇ ਰੋਟੀਆਂ 'ਚ ਲਾ ਕੇ ਪਹਿਲਾਂ ਆਪਾਂ ਚਾਰੇ ਬਣਾ ਕੇ ਲਾਵਾਂਗੇ, ਫਿਰ ਬਾਕੀ ਦੀਆਂ ਫਿਰ ਬਣਾਵਾਂਗੇ। ਐਸੇ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਤਿਆਰ ਕਰ ਲੈਣੀਆਂ। ਹੁਣ ਆਪਾਂ ਕੁੱਕਰ ਨੂੰ, ਗੈਸ ਨੂੰ ਆਪਾਂ ਤੇਜ਼ ਕਰ ਦਿੱਤਾ ਆ। ਕੁੱਕਰ ਨੂੰ ਜਿਹੜਾ ਇੱਦਾਂ ਮੂਧਾ ਮਾਰ ਕੇ ਘੁਮਾ ਘੁਮਾ ਕੇ ਰੋਟੀਆਂ ਰਾੜ ਲੈਣੀਆਂ। ਥੋੜ੍ਹੀ ਦੇਰ ਬਾਅਦ ਇਹਨੂੰ ਚੱਕ ਕੇ ਦੇਖ ਲਓ ਵੀ ਰੋਟੀ ਬਣ ਗਈ, ਰੜ ਗਈ ਆ। ਜੇ ਤਾਂ ਰੜ ਗਈ ਠੀਕ ਹੈ, ਨਹੀਂ ਤਾਂ ਥੋੜ੍ਹਾ ਸੇਕ ਹੋਰ ਲਵਾ ਲਓ। ਦੇਖੋ ਹੈ ਨਾ ਬਿਲਕੁਲ ਸੌਖਾ ਤਰੀਕਾ। ਵੀਡੀਓ ਤੁਹਾਨੂੰ ਪਤਾ ਹੀ ਹੈ, ਅਸੀਂ ਬਿਲਕੁਲ ਸੌਖੇ ਤਰੀਕੇ ਦੇ ਨਾਲ ਬਣਾਈ ਦੀ ਆ ਤੇ ਕੋਈ ਬਾਹਰੋਂ ਤੰਦੂਰ ਦੀ ਰੋਟੀ ਲਿਆਉਣ ਦਾ ਨਹੀਂ ਮਤਲਬ ਆਪਾਂ ਨੂੰ ਬਣਦਾ, ਆਪਾਂ ਘਰੇ ਬਣਾ ਸਕਦੇ। ਦੇਖੋ ਰੋਟੀਆਂ ਕਿੰਨੀਆਂ ਸੋਹਣੀਆਂ ਰੜ ਕੇ ਤਿਆਰ ਹੋਈਆਂ। ਤੁਹਾਡੇ ਸਾਹਮਣੇ ਹੀ ਆਪਾਂ ਆਟਾ ਬਣਾਇਆ, ਤੁਹਾਡੇ ਸਾਹਮਣੇ ਕੁੱਕਰ ਗਰਮ ਕਰਕੇ ਆਪਾਂ ਰੋਟੀਆਂ ਲਾ ਦਿੱਤੀਆਂ ਤੇ ਪੁੱਠਾ ਮਾਰ ਕੇ ਕੁੱਕਰ ਨੂੰ ਤੇ ਰੋਟੀਆਂ ਆਪਾਂ ਰਾੜ ਲਈਆਂ। ਦੇਖੋ ਤਾਂ ਕਿੰਨੀਆਂ ਸੋਹਣੀਆਂ ਰੋਟੀਆਂ ਜਿਹੜੀਆਂ ਬਣੀਆਂ। ਇੱਧਰੋਂ ਵੀ ਮੈਂ ਸੇਕ ਲਵਾ ਦੇਣਾ ਇੱਦਾਂ, ਤਾਂ ਕਿ ਜਿਹੜੀ ਇੱਧਰੋਂ ਵੀ ਐਨ ਰੋਟੀ ਰੜ ਜਾਵੇ ਚੰਗੀ ਤਰ੍ਹਾਂ। ਤੇ ਮੂਧਾ ਮਾਰ ਕੇ ਕੁੱਕਰ ਆਪਾਂ ਉੱਧਰੋਂ ਰੋਟੀਆਂ ਰਾੜ ਲਈਆਂ ਸਵਾਰ ਕੇ ਤੇ ਇੱਧਰੋਂ ਤਾਂ ਕੁੱਕਰ ਗਰਮ ਸੀ, ਰੜ ਗਈਆਂ, ਫਿਰ ਵੀ ਆਪਾਂ ਸੇਕ ਲਵਾ ਲਿਆ। ਤੇ ਜਿੰਨੀਆਂ ਮਰਜ਼ੀ ਤੁਸੀਂ ਰੋਟੀਆਂ ਇੱਦਾਂ ਤੰਦੂਰ ਵਾਲੀਆਂ ਬਣਾ ਕੇ ਖਾਓ। ਦੇਖੋ ਬਿਲਕੁਲ ਇਹ ਬਾਹਰਲੇ ਪਾਸੇ ਵੀ ਇਹਦੇ ਲਾ ਸਕਦੇ ਹਾਂ ਆਪਾਂ ਰੋਟੀਆਂ। ਜਿੱਦਾਂ ਆਪਾਂ ਅੰਦਰਲੇ ਪਾਸੇ ਲਾ ਦਿੱਤੀਆਂ ਨਾ, ਇਹਦੇ ਬਾਹਰਲੇ ਪਾਸੇ ਵੀ ਆਪਾਂ ਰੋਟੀਆਂ ਲਾ ਸਕਦੇ ਹਾਂ ਤੇ ਉਹ ਵੀ ਨਾਲੇ ਇਹਦੇ ਬਣ ਜਾਣੀਆਂ। ਦੇਖੋ ਜੀ ਕਿੰਨੀਆਂ ਸੋਹਣੀਆਂ ਬਣੀਆਂ ਨਾ ਆਪਣੀਆਂ ਤੰਦੂਰ ਵਾਲੀਆਂ ਰੋਟੀਆਂ। ਤੇ ਬਿਲਕੁਲ ਸੌਖੇ ਤਰੀਕੇ ਦੇ ਨਾਲ ਜਿੱਦਾਂ ਮਰਜ਼ੀ, ਜਦੋਂ ਮਰਜ਼ੀ, ਜਦੋਂ ਦਿਲ ਕਰਦਾ ਤੇ ਬਣਾ ਕੇ ਖਾਓ ਜੀ। ਲਓ ਜੀ, ਐਨ ਰਾੜ ਲੈਣੀ ਆਪਾਂ, ਬਿਲਕੁਲ ਕੱਚੀ ਨਹੀਂ ਰੋਟੀ ਆਪਾਂ ਰੱਖਣੀ ਹੈਗੀ, ਐਨ ਰਾੜ ਲੈਣੀ ਆ ਸਵਾਰ ਕੇ। ਤੇ ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਆ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਮੈਨੂੰ। ਤੁਹਾਡੇ ਕਮੈਂਟ ਸਾਨੂੰ ਬਹੁਤ ਐਨਰਜੀ ਦਿੰਦੇ ਆ।
ਕਮੈਂਟ ਤੁਹਾਡੇ ਜਿਹੜੇ ਆ ਸਾਡਾ ਹੌਸਲਾ ਬਹੁਤ ਵਧਾਉਂਦੇ ਆ। ਤੇ ਦੇਖੋ ਜੀ, ਐਨ ਆਪਾਂ ਰੋਟੀਆਂ ਰਾੜ ਲਈਆਂ ਸਵਾਰ ਕੇ ਤੇ ਹੁਣ ਇਹਨਾਂ ਨੂੰ ਆਪਾਂ ਜਿਹੜਾ ਲਾਹ ਲੈਂਦੇ ਆ। ਤੇ ਥੋੜਾ ਜਿਹਾ ਇਹਨੂੰ ਉਹਦੇ ਨਾਲ, ਕਿਸੇ ਵੀ ਚੀਜ਼ ਨਾਲ, ਕਿਸੇ ਚਾਕੂ ਦੇ ਨਾਲ ਜਾਂ ਚਿਮਟੇ ਦੇ ਨਾਲ ਇਦਾਂ ਥੋੜ੍ਹਾ ਜਿਹਾ ਹਿਲਾਓ ਤੇ ਰੋਟੀਆਂ ਐਨ ਆਪਣੇ ਆਪ ਜਿਹੜੀਆਂ ਲੈ। ਦੇਖੋ ਕਿੰਨੀ ਸੋਹਣੀ ਥੱਲਿਓਂ ਵੀ ਰੋਟੀ ਰੜੀ ਹੋ ਆ ਤੇ ਉੱਪਰੋਂ ਵੀ ਰਾੜ ਲਈ ਐ ਨਾ ਆਪਾਂ ਵਧੀਆ ਤਰੀਕੇ ਨਾਲ। ਤੇ ਹੁਣ ਇਹਨਾਂ ਨੂੰ ਤੁਸੀਂ ਲਾਓ ਕੇ ਬਟਰ ਲਾ ਲਓ, ਮੱਖਣ ਲਾਓ, ਘਿਓ ਲਾਓ, ਲਾ ਕੇ ਇਹਨਾਂ ਨੂੰ ਜਿੱਦਾਂ ਮਰਜ਼ੀ ਖਾਓ। ਦੇਖੋ ਕਿੰਨੀਆਂ ਸੋਹਣੀਆਂ ਰੋਟੀਆਂ ਬਣੀਆਂ ਤੰਦੂਰ ਵਾਲੀਆਂ ਤੇ ਬਿਲਕੁਲ ਸੌਖੇ ਤਰੀਕੇ ਨਾਲ, ਜਿੰਨੀਆਂ ਚਾਹੁੰਦੇ ਤੁਸੀਂ ਉਨੀਆਂ ਬਣਾ ਕੇ ਖਾ ਸਕਦੇ ਆ। ਲਓ ਜੀ, ਸਾਰੀਆਂ ਰੋਟੀਆਂ ਆਪਾਂ ਇੱਦਾਂ ਤਿਆਰ ਕਰ ਲਈਆਂ। ਬਹੁਤ ਵਧੀਆ ਤੰਦੂਰ ਵਾਲੀਆਂ ਰੋਟੀਆਂ ਬਣ ਕੇ ਤਿਆਰ ਹੋਈਆਂ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰਦਿਆ ਕਰੋ ਜੀ ਮੇਰੇ ਚੈਨਲ ਨੂੰ। ਨਵੇਂ ਵਿਊਅਰ ਜਿਹੜੇ ਸਬਸਕ੍ਰਾਈਬ ਕਰੋ ਜੀ ਮੇਰੇ ਚੈਨਲ ਨੂੰ। ਦੇਖੋ ਜੀ, ਸਾਰੀਆਂ ਰੋਟੀਆਂ ਵਧੀਆ ਬਣ ਕੇ ਤਿਆਰ ਹੋਈਆਂ ਆ। ਠੀਕ ਆ ਜੀ।